ਤਾਂ ਜੇਕਰ ਤੁਸੀਂ ਲਗਾਤਾਰ ਮਿਹਨਤ ਕਰਦੇ ਹੋ ਤਾਂ ਕਿਸੇ ਵੀ ਉਮਰ ਦੇ ਵਿੱਚ ਤੁਸੀਂ ਕੋਈ ਵੀ ਮੁਕਾਮ ਹਾਸਲ ਕਰ ਸਕਦੇ ਹੋ। ਤੁਹਾਡੀ ਮਿਹਨਤ ਪਰਮਾਤਮਾ ਜ਼ਰੂਰ ਵੇਖਦਾ ਹੈ। ਤਾਂ ਅਜਿਹੀ ਗੱਲਬਾਤ ਹੈ ਜਿਹੜੀ ਸੱਚ ਕੀਤੀ ਹੈ ਹੁਸ਼ਿਆਰਪੁਰ ਦੇ ਨੌਜਵਾਨ, ਜੋ ਕਿ ਹੁਸ਼ਿਆਰਪੁਰ ਦੇ ਪਿੰਡ ਹਰਦੋ ਖਾਨਪੁਰ ਦੇ ਰਹਿਣ ਵਾਲੇ ਨੇ, ਅਵਤਾਰ ਲਾਲ ਭੁੱਟੋ, ਜਿਨ੍ਹਾਂ ਦੀ ਉਮਰ 53 ਸਾਲ ਹੈ ਤੇ 53 ਸਾਲ ਦੀ ਉਮਰ ਦੇ ਵਿੱਚ ਏਸ਼ੀਆ ਅਤੇ ਵਰਲਡ ਬਾਡੀ ਬਿਲਡਿੰਗ ਚੈਂਪੀਅਨਸ਼ਿਪ ਦੇ ਵਿੱਚੋਂ ਉਹਨਾਂ ਦੇ ਵੱਲੋਂ ਸੋਨੇ ਦੇ ਤਮਗੇ ਜਿੱਤੇ ਗਏ ਨੇ ਤੇ ਪੰਜਾਬ ਭਰ ਦੇ ਵਿੱਚ, ਭਾਰਤ ਭਰ ਦੇ ਵਿੱਚ ਹੁਸ਼ਿਆਰਪੁਰ ਦਾ ਨਾਮ ਰੌਸ਼ਨ ਕੀਤਾ ਗਿਆ ਹੈ। ਸੋ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਅਵਤਾਰ ਲਾਲ ਭੁੱਟੋ ਮੌਜੂਦ ਵੀ ਨੇ। ਸਰ, ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਦੇਣਾ ਚਾਹਾਂਗੇ ਜੀ।
ਧੰਨਵਾਦ ਸਰ।
ਸਰ, ਕੰਪੀਟੀਸ਼ਨ ਖੇਲਿਆ ਤੁਸੀਂ, ਕਿੱਥੇ ਕੰਪੀਟੀਸ਼ਨ ਸੀ, ਕਿਹੜੀ ਫੈਡਰੇਸ਼ਨ ਵੱਲੋਂ ਕਰਵਾਇਆ ਗਿਆ ਹੈ, ਤਾਂ ਆਪਣਾ ਕੀ ਪ੍ਰਾਈਜ਼ ਆਇਆ ਹੈ?
ਸਰ, ਥਾਈਲੈਂਡ ਸੀ ਕੰਪੀਟੀਸ਼ਨ ਸੀ, ਇਹ ਬਾਹਰਲੀ ਸੰਸਥਾ ਹੀ ਕਰਾਉਂਦੀਆਂ ਕੰਪੀਟੀਸ਼ਨ। ਅਤੇ 27 ਤਰੀਕ ਨੂੰ ਅਸੀਂ ਗਏ ਹਾਂ। 28 ਨੂੰ ਸਾਡਾ ਜਾਂਦਿਆਂ ਨੂੰ ਏਸ਼ੀਆ ਦਾ ਕੰਪੀਟੀਸ਼ਨ ਸੀਗਾ ਅਤੇ ਉਹਦੇ ਵਿੱਚੋਂ ਮੈਂ ਗੋਲਡ ਆਇਆ। 29 ਨੂੰ ਵਰਲਡ ਦਾ ਕੰਪੀਟੀਸ਼ਨ ਸੀਗਾ, ਉਹਦੇ ਵਿੱਚੋਂ ਮੈਂ ਗੋਲਡ ਆਇਆ।
ਸਿੱਖਣ ਦੀ ਸਰ ਕਹਿੰਦੇ ਕੋਈ ਵੀ ਉਮਰ ਨਹੀਂ ਹੁੰਦੀ, ਮਿਹਨਤ ਕਰਨ ਦੀ ਕੋਈ ਉਮਰ ਨਹੀਂ ਹੁੰਦੀ। 53 ਸਾਲ ਦੀ ਉਮਰ ਦੇ ਵਿੱਚ ਤੁਸੀਂ ਇਹ ਖਿਤਾਬ ਜਿੱਤਿਆ ਹੈ, ਕੀ ਕਹਿਣਾ ਚਾਹੋਗੇ?
ਸਰ, ਤਾਂ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਅਸੀਂ ਲੋਕਾਂ ਨੂੰ ਨਸ਼ੇ ਬੱਚਿਆਂ ਨੂੰ ਲੱਗੀ ਹੋਆ ਜਾਂ ਸੈਂਟਰ ਖੋਲ੍ਹੀ ਜਾਂਦੇ ਜਾਂ ਹਸਪਤਾਲ ਖੋਲ੍ਹੀ ਜਾਂਦੇ ਆ ਨਸ਼ਿਆਂ ਦੇ, ਉੱਥੇ ਜਮ੍ਹਾਂ ਕਰਾਓ, ਇੱਥੇ ਕਰੋ। ਮੈਂ ਕਹਿੰਦਾ ਉਹਨਾਂ ਨੂੰ ਗਰਾਊਂਡਾਂ 'ਚ ਲੈ ਕੇ ਜਾਓ, ਬੱਚਿਆਂ ਨੂੰ ਸਟੇਡੀਅਮ ਲੈ ਕੇ ਜਾਓ, ਉਹਨਾਂ ਨੂੰ ਜਿੰਮ ਲੈ ਕੇ ਆਓ, ਉਹਨਾਂ ਨੂੰ ਖਰੇ ਰਸਤੇ ਪਾਓ। ਅਸੀਂ ਚਾਹੁੰਦੇ ਨਸ਼ਾ ਛੁਡਾਓ ਅਤੇ ਬੱਚੇ ਬਚਾਓ। ਇਹ ਅਸੀਂ ਇਹੀ ਕਹਿੰਦੇ ਵੀ ਬੱਚਿਆਂ ਦਾ ਖਿਆਲ ਰੱਖੋ ਬਸ।
ਸਰ, ਬਾਡੀ ਬਿਲਡਿੰਗ ਗੇਮ ਹੈ, ਬਹੁਤ ਹੀ ਤਪ ਮੰਗਦੀ ਹੈ, ਆਪਣੇ ਪਰਸਨਲ ਪੈਸੇ ਖਰਚ ਕੇ ਤੁਹਾਨੂੰ ਕੰਪੀਟੀਸ਼ਨ ਖੇਡਣਾ ਪੈਂਦਾ ਹੈ ਜਾਂ ਸਰੀਰ ਦੇ ਉੱਤੇ ਪੈਸੇ ਲਾਣੇ ਪੈਂਦੇ ਨੇ, ਫਿਰ ਕੀ ਕੁਝ ਦੁਵਿਧਾਵਾਂ ਨੇ ਜਿਹੜੀਆਂ ਇਸ ਡਿਊਰੇਸ਼ਨ ਦੇ ਵਿੱਚ ਫੇਸ ਕਰਨੀਆਂ ਪੈਂਦੀਆਂ ਨੇ?
ਸਰ, ਇੱਦਾਂ ਹੈ ਜੀ, ਸਭ ਕੁਛ ਪੱਲਿਓ ਲਾ ਕੇ ਜਾਣਾ ਪੈਂਦਾ। ਕੋਈ ਸਰਕਾਰ ਨਹੀਂ ਹੈਲਪ ਕਰਦੀ, ਨਾ ਕੋਈ ਸੰਸਥਾ ਹੈਲਪ ਕਰਦੀ। ਇਹ ਜਿੱਤ ਕੇ ਆ ਜਾਓ, ਕਹਿੰਦੇ ਜੀ ਸਾਡੇ ਇੰਡੀਆ ਦਾ, ਸਾਡੇ ਪੰਜਾਬ ਦਾ, ਸਾਡੇ ਹੁਸ਼ਿਆਰਪੁਰ ਦਾ ਜਾਂ ਸਾਡੇ ਪਿੰਡ ਦਾ, ਵੀ ਇਹੀ ਨਾਂ ਹੁੰਦਾ ਵੀ ਬਸ ਫੋਟੋ ਖਿਚਾ ਕੇ ਸਰੋਪਾ ਦੇ ਕੇ ਚਲੇ ਜਾਂਦੇ ਆ, ਹੋਰ ਕੁਛ ਨਹੀਂ ਹੈਗਾ, ਹੈਲਪ ਕੋਈ ਨਹੀਂ ਕਰਦੇ ਪਏ।
ਸਰ, ਕਿੰਨੇ ਘੰਟੇ ਮਿਹਨਤ ਕੀਤੀ ਜਾਂਦੀ ਹੈ ਤੁਹਾਡੇ ਵੱਲੋਂ? 53 ਸਾਲ ਦੀ ਤੁਹਾਡੀ ਉਮਰ ਹੈ, ਕਿਉਂਕਿ ਅਸੀਂ ਦੇਖਦੇ ਹਾਂ ਨੌਜਵਾਨ ਆ 2-3 ਘੰਟਿਆਂ ਦੇ ਵਿੱਚ ਹੀ ਥੱਕ ਜਾਂਦੇ ਨੇ ਪੂਰੇ ਕੰਪੀਟੀਸ਼ਨ ਲੜਨ ਤੋਂ ਪਹਿਲਾਂ ਵੀ। ਤੁਸੀਂ ਕਿਸ ਤਰ੍ਹਾਂ ਦੇ ਨਾਲ ਫਿਰ ਪ੍ਰੈਕਟਿਸ ਕਿੰਨਾ ਟਾਈਮ ਕੀਤੀ ਜਾਂਦੀ?
ਸਰ, ਮੇਰੇ ਕੋਲ ਨਾ ਇੱਕ ਘੰਟਾ, ਮੈਂ ਭਾਵੇਂ ਗਰਮੀਆਂ 'ਚ ਵੀ ਕੰਪੀਟੀਸ਼ਨ ਲੜ ਕੇ ਆਇਆ, ਉਦੋਂ ਮੈਂ ਇੱਕ ਘੰਟਾ ਧੁੱਪੇ ਲੰਮਾ ਪੈਂਦਾ ਸੀ। ਹੁਣ ਸਰਦੀਆਂ ਨੂੰ ਵੀ ਇੱਕ ਘੰਟਾ ਧੁੱਪੇ ਲੰਮਾ ਪੈਂਦਾ ਸੀ। ਇਹਦਾ ਤਪ ਹੀ ਆ ਕਰਨਾ ਪੈਂਦਾ। ਬਾਡੀ ਬਿਲਡਰ ਸਭ ਤੋਂ ਜ਼ਿਆਦਾ ਔਖੀ ਗੇਮ ਆ, ਇਹਦੇ ਵਿੱਚ ਬਹੁਤ ਪਰਹੇਜ਼ ਕਰਨਾ ਪੈਂਦਾ। ਨਮਕ ਛੱਡਣਾ ਪੈਂਦਾ, ਮੈਦਾ ਛੱਡਣਾ ਪੈਂਦਾ, ਮਿੱਠਾ ਛੱਡਣਾ ਪੈਂਦਾ, ਤਲੀਆਂ ਚੀਜ਼ਾਂ ਬਹੁਤ ਤੋਲ ਤੋਲ ਕੇ ਹਰ ਚੀਜ਼ ਖਾਣੀ, ਪ੍ਰੋਟੀਨ ਤੋਲ ਕੇ, ਆਪਣਾ ਉਹਦਾ ਨਾਂ ਕੀ, ਨੋਨ ਵੈਜ ਤੋਲ ਕੇ, ਐਗ ਤੋਲ ਕੇ, ਹਰ ਚੀਜ਼ ਤੋਲ ਤੋਲ ਕੇ ਲੈਣੀ ਪੈਂਦੀ ਆ। ਰੱਜ ਕੇ ਕੁਛ ਨਹੀਂ ਖਾ ਸਕਦੇ। ਮੂੰਹ ਇੱਦਾਂ ਹੋ ਜਾਂਦਾ ਚਿਕਨ ਖਾ ਖਾ ਕੇ, ਜਿੱਦਾਂ ਮਨ ਹੋਰ ਤਰ੍ਹਾਂ ਹੋ ਜਾਂਦਾ ਵੀ ਰੋਟੀ ਰੂਟੀ ਭੁੱਲੇ ਗਏ ਉਹ ਕੀ ਚੀਜ਼ ਆ, ਮੂੰਹ ਛਿੱਲ ਹੋ ਜਾਂਦੇ ਵਿੱਚੋਂ, ਪਰ ਟਫ ਆ, ਬਹੁਤ ਟਫ।
ਸਰ, ਤੁਸੀਂ ਇਸ ਉਮਰ ਦੇ ਵਿੱਚ ਮੈਡਲ ਜਿੱਤ ਕੇ ਲਿਆਂਦਾ ਹੈ। ਨੌਜਵਾਨ ਨੇ ਜਿਹੜੇ ਉਹ ਹੁਣ ਪ੍ਰੋਡਕਟ ਜਿਹੜੇ ਕਹਿ ਲਈਏ ਪ੍ਰੋਟੀਨ ਨੇ ਜਾਂ ਹੋਰ ਬਹੁਤ ਤਰ੍ਹਾਂ ਦੇ ਪ੍ਰੋਡਕਟ ਨੇ, ਉਹਨਾਂ ਤੇ ਲੱਗ ਕੇ ਸਿਹਤ ਬਣਾਉਂਦੇ ਨੇ, ਫਿਰ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕਿ ਕਿੰਨਾ ਕੁ ਫਾਇਦਾ ਹੈ, ਕਿੰਨਾ ਕੁ ਨੁਕਸਾਨ ਹੈ ਇਸ ਚੀਜ਼ ਦਾ?
ਸਰ, ਜਿਹੜੇ ਨਾ ਪ੍ਰੋਡਕਟ ਵਗੈਰਾ ਸਪਲੀਮੈਂਟ ਵੀ ਆ ਹੈਗੇ, ਚਲੋ ਅਸੀਂ ਸਾਰਿਆਂ ਨੂੰ ਨਕਲੀ ਨਹੀਂ ਕਹਿ ਸਕਦੇ। ਸਪਲੀਮੈਂਟ ਬਣੇ ਉਹ ਖਾਣ ਵਾਸਤੇ ਬਣੇ ਹੋ, ਇੰਪੋਰਟਡ ਜਿਹੜੇ ਬਣੇ ਉਹ ਬਾਹਰਲੇ ਬ੍ਰਾਂਡ ਹੈਗੇ ਆ। ਇੱਥੇ ਲੋਕੀ ਕਰਦੇ ਡੱਬੇ ਵੇਚਣ ਦੀ ਖਾਤਰ ਆਪਣਾ ਸਟੀਕਰ ਲਾਉਂਦੇ ਆ ਛਪਾ ਕੇ, ਆਹ ਕੰਪਨੀ ਦਾ, ਆਹ ਕੰਪਨੀ। ਨਹੀਂ, ਜੋ ਨੈਚੁਰਲ ਡਾਈਟ ਹੈਗੀ ਆ, ਉਹ ਵੀ ਨੈਚੁਰਲ ਡਾਈਟ। ਹਾਂ, ਸਪਲੀਮੈਂਟ ਜਿਹੜੇ ਖਾਣ ਵਾਲੇ ਖਾਈ ਦੇ, ਪਰ ਸਟੀਰੋਇਡ ਕੋਈ ਨਹੀਂ ਲਈਦਾ ਆਪਾਂ। ਇਸ ਉਮਰ 'ਚ ਆਪਾਂ ਸਟੀਰੋਇਡ ਕੋਈ ਨਹੀਂ ਲੈਂਦੇ, ਮੁੰਡੇ ਸਟੀਰੋਇਡ, ਪਰ ਆਪਾਂ ਨਹੀਂ ਲਿਆ।
ਸੋ ਉਹਨਾਂ ਦੇ ਨਾਲ ਹੋਰ ਸਾਥੀ ਵੀ ਮੌਜੂਦ ਨੇ। ਸਰ, ਨਾਮ ਰੋਸ਼ਨ ਕੀਤਾ ਗਿਆ ਹੈ ਪੰਜਾਬ 'ਚ, ਪੂਰੇ ਭਾਰਤ ਭਰ ਦੇ ਵਿੱਚ, ਇਸ ਉਮਰ ਦੇ ਵਿੱਚ ਕੀ ਕਹਿਣਾ ਚਾਹੋਗੇ, ਕਿੰਨੀ ਕੁ ਖੁਸ਼ੀ ਹੈ?
ਸਾਨੂੰ ਬਹੁਤ ਖੁਸ਼ੀ ਹੈ ਜੀ। ਸਾਡੇ ਉਸਤਾਦ ਜੀ ਨੇ ਇਹ, ਔਰ ਅਸੀਂ ਇਹਨਾਂ ਦਾ ਸਵੇਰੇ 4:30 ਵਜੇ ਤੋਂ ਲੈ ਕੇ ਤੇ ਰਾਤੀ 9 ਵਜੇ ਤੱਕ ਇਹਨਾਂ ਦਾ ਦਿਨਚਰਿਆ ਦੇਖਦੇ ਹਾਂ। ਮਤਲਬ 4:30 ਵਜੇ ਜਿੰਮ ਦੇ ਅੰਦਰ ਹੁੰਦੇ ਆ ਤੇ 2.5 ਤੋਂ 3 ਘੰਟੇ ਸਵੇਰੇ ਵਰਜਿਸ਼ ਕਰਦੇ ਆ ਤੇ ਦੁਪਹਿਰੇ ਫਿਰ 2 ਘੰਟੇ ਲਾਉਂਦੇ ਆ ਤੇ ਸ਼ਾਮ ਨੂੰ 2 ਘੰਟੇ। ਮਤਲਬ ਖਾਣਾ ਵੀ ਆਪਣੇ ਹਿਸਾਬ ਨਾਲ ਤੇ ਜਿੰਮ ਇੰਨਾ ਕਰਨਾ, ਮਤਲਬ ਜਿੰਨਾ ਕਿ ਖਾਂਦੇ ਆ ਨਾ, ਆਮ ਬੰਦਾ ਉਹ ਪਚਾ ਵੀ ਨਹੀਂ ਸਕਦਾ, ਉਹ ਵਰਜਿਸ਼ ਹੀ ਪਚਾ ਸਕਦੀ ਆ, ਤਾਂ ਹੀ ਮਸਲ ਬਣਦੇ ਆ। ਔਰ ਆਪਾਂ ਕਦੀ ਇਹਨਾਂ ਨੂੰ ਉਹ ਨਹੀਂ ਦੇਖਿਆ ਵੀ ਇਹ ਸਟੀਰੋਇਡ ਵਗੈਰਾ ਲੈ ਰਹੇ ਜਾਂ ਕੁਛ ਲੈ ਰਹੇ ਆ, ਨੈਚੁਰਲ ਡਾਈਟ ਦੇ ਨਾਲ। ਔਰ ਬੜਾ ਫਖਰ ਹੁੰਦਾ ਵੀ ਸਾਡੇ ਜਿਹੜੇ ਉਸਤਾਦ ਜੀ ਆ, ਨੈਚੁਰਲ ਡਾਈਟ ਦੇ ਨਾਲ ਆਪਣੀ ਬਾਡੀ ਨੂੰ ਪੂਰਾ ਧਿਆਨ ਰੱਖਦੇ ਆ। ਬਹੁਤ ਖੁਸ਼ੀ ਆ ਸਾਨੂੰ, ਆਪਾਂ ਬਹੁਤ ਮਾਣ ਸਾਨੂੰ ਇਹਨਾਂ ਦੇ ਉੱਤੇ। ਸਾਡੇ ਹੁਸ਼ਿਆਰਪੁਰ ਦਾ ਨਾਮ, ਪੰਜਾਬ ਤੇ ਹਿੰਦੁਸਤਾਨ ਦਾ ਨਾਮ ਰੌਸ਼ਨ ਕਰਕੇ ਆਏ ਆ।
ਸਰ, ਬਹੁਤ ਹੀ ਕੋਸਟਲੀ ਗੇਮ ਹੈ ਬਾਡੀ ਬਿਲਡਿੰਗ, ਤਾਂ ਹੁਣ ਪੰਜਾਬ ਭਰ ਦਾ ਨਾਮ ਰੋਸ਼ਨ ਕੀਤਾ ਹੈ, ਤਾਂ ਜੇਕਰ ਅਸੀਂ ਯੁਵਾਵਾਂ ਦੀ ਗੱਲ ਕਰੀਏ ਤਾਂ ਉਹਨਾਂ ਲਈ ਇੱਕ ਇਹ ਬਹੁਤ ਵਧੀਆ ਮੈਸੇਜ ਹੈ ਕਿ ਹਰ ਉਮਰ ਦੇ ਵਿੱਚ ਜੇਕਰ ਤੁਹਾਡੇ ਸ਼ੌਂਕ ਨੇ, ਤੁਸੀਂ ਮਿਹਨਤ ਕਰਦੇ ਹੋ, ਹਰ ਉਮਰ ਦੇ ਵਿੱਚ ਤੁਸੀਂ ਮੁਕਾਮ ਹਾਸਲ ਕਰ ਸਕਦੇ ਹੋ ਜੀ।
ਧੰਨਵਾਦ। ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਗਰੀਬ ਕੁਣਬੇ ਦੀ ਹਰੇਕ ਦੀ ਜਿਹੜੀ ਆਵਾਜ਼ ਆ ਪ੍ਰਸ਼ਾਸਨ ਤੱਕ ਔਰ ਜਨਤਾ ਤੱਕ ਪਹੁੰਚਾਉਂਦੇ ਆ। ਸੋ ਦੇਖੋ, ਜਿਹੜੀ ਸਿੱਖਣ ਦੀ ਉਮਰ ਹੁੰਦੀ ਹੈ ਕੋਈ ਨਹੀਂ ਉਹ, ਜਿਸ ਤਰ੍ਹਾਂ ਸਾਡੇ ਅਵਤਾਰ ਲਾਲ ਭੁੱਟੋ ਜੀ ਨੇ 53 ਸਾਲ ਦੀ ਉਮਰ ਦੇ ਵਿੱਚ ਦੋ ਵਾਰ ਤਿੰਨ ਵਾਰ ਜਿਹੜਾ ਆ ਉਹ ਚੈਂਪੀਅਨ ਬਣ ਕੇ ਆਏ ਆ। ਪਹਿਲਾਂ ਉਹ ਗਏ ਸੀਗੇ ਥਾਈਲੈਂਡ, ਉਦੋਂ ਵੀ ਚੈਂਪੀਅਨ ਬਣ ਕੇ ਆਏ ਆ, ਥਾਈਲੈਂਡ ਚੈਂਪੀਅਨ, ਹੁਣ ਵਰਲਡ ਚੈਂਪੀਅਨ ਅਤੇ ਏਸ਼ੀਅਨ ਚੈਂਪੀਅਨ ਬਣ ਕੇ, ਬਹੁਤ ਵੱਡੀ ਇਹ ਪ੍ਰਾਪਤੀ ਆ। ਹਰਿਆਣਾ ਸਟੇਟ ਦੇ ਵਿੱਚ ਭਲਵਾਨ, ਬੋਡੀ ਬਿਲਡਰ ਹਰੇਕ ਚੀਜ਼ ਉੱਥੋਂ ਨਿਕਲਦੇ ਆ, ਪੰਜਾਬ 'ਚੋਂ ਕਿਉਂ ਨਹੀਂ ਨਿਕਲਦੇ? ਪੰਜਾਬ ਦੇ ਵਿੱਚੋਂ ਨਿਕਲਦੇ ਆ ਨਸ਼ੇੜੀ। ਕੌਣ ਬਣਾਉਂਦਾ? ਸਰਕਾਰਾਂ। ਸਰਕਾਰਾਂ ਨੂੰ ਨਹੀਂ ਚਾਹੀਦਾ ਜੇ ਉਹ ਬੰਦਾ ਐਡੀ ਵੱਡਾ ਇੱਕ ਮਿਹਨਤ ਕਰਕੇ ਔਰ ਆਪਣੇ ਬਲ ਬੂਤੇ 'ਤੇ ਬਾਹਰਲੀ ਕੰਟਰੀ ਵਿੱਚ ਇੰਡੀਆ ਦਾ ਨਾਂ ਰੋਸ਼ਨ ਕਰਦਾ, ਪੰਜਾਬ ਦਾ ਨਾਂ ਰੋਸ਼ਨ ਕਰਕੇ ਆ ਰਿਹਾ, ਹੁਸ਼ਿਆਰਪੁਰ ਦਾ ਨਾਂ ਰੋਸ਼ਨ ਕਰਕੇ ਆ ਰਿਹਾ, ਉਹਨੂੰ ਪਹਿਲੇ ਆਧਾਰ ਦੇ ਉੱਤੇ ਉਹਦਾ ਹਰੇਕ ਚੀਜ਼ ਦਾ ਚਲੋ ਖਿਆਲ ਰੱਖਣਾ ਚਾਹੀਦਾ। ਜਿਹੜੀ ਅੱਜ ਇਸ ਉਮਰ ਦੇ ਵਿੱਚ ਪ੍ਰੇਰਣਾ ਇਸ ਬੰਦੇ ਤੋਂ ਲਈ ਜਾ ਰਹੀ ਆ, ਉਹ ਸਾਡੀ ਜਿਹੜੀ ਹੁਣ ਦੀ ਜਨਰੇਸ਼ਨ ਆ, ਅੱਜ ਜਿਹੜਾ ਉਹ ਯੂਥ ਆ, ਉਹ 14 ਤੋਂ ਜਿਹੜਾ 18 ਸਾਲ ਦੀ ਉਮਰ ਦਾ ਯੂਥ ਜਿਹੜਾ ਆ ਉਹ ਗੈਂਗਸਟਰ ਵੱਲ ਜਾ ਰਿਹਾ, ਨਸ਼ਿਆਂ ਵੱਲ ਜਾ ਰਿਹਾ। ਅਤੇ ਇਹਨਾਂ ਵੱਲ ਦੇਖ ਕੇ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਸਾਡੀ ਸਰਕਾਰ ਨੂੰ ਕਿ ਅਸੀਂ ਜਿਹੜੇ ਉਹ ਗੈਂਗਸਟਰ ਜਾਂ ਨਸ਼ੇੜੀ ਨਹੀਂ ਬਣਾਉਣੇ, ਬੋਡੀ ਬਿਲਡਰ ਬਣਾਉਣੇ ਆ। ਹੈਲਥ ਨਾਲ ਜਿਹੜਾ ਉਹ ਕੇਅਰ ਕਰਨ ਵਾਲੇ ਬੰਦੇ ਬਣਾਉਣੇ ਆ। ਮੈਂ ਤਾਂ ਸਰਕਾਰ ਨੂੰ ਇਹੀ ਕਹੂੰਗਾ ਕਿ ਸਭ ਤੋਂ ਪਹਿਲਾਂ ਜਿਹੜੀ ਸਿਹਤ, ਉਹ ਤੋਂ ਬਾਅਦ ਸਾਨੂੰ ਪਿੰਡ ਪਿੰਡ ਦੇ ਵਿੱਚ ਜਾ ਕੇ ਪੰਚਾਇਤਾਂ ਨਾਲ ਗੱਲ ਕਰਕੇ ਉੱਥੇ ਜਿੰਮ ਖੋਲ੍ਹਣੇ ਚਾਹੀਦੇ ਆ, ਗਰਾਊਂਡ ਦੇਣੇ ਚਾਹੀਦੀ ਆ, ਬੱਚਿਆਂ ਨੂੰ ਜਿਹੜੀ ਆ ਸਿੱਖਿਆ ਦੇਣੀ ਚਾਹੀਦੀ ਆ। ਇਸ ਕਰਕੇ ਜਿਹੜਾ ਅਸੀਂ ਅੱਗੇ ਤਰੱਕੀ ਕਰ ਸਕਾਂਗੇ, ਨਹੀਂ ਤਾਂ ਸਾਡਾ ਪੰਜਾਬ ਜਿਹੜਾ ਆ ਉਹ ਨਸ਼ੇੜੀਆਂ ਦਾ ਪੰਜਾਬ ਬਣ ਜਾਣਾ। ਅੱਧਾ ਕੁ ਤਾਂ ਬਣ ਗਿਆ, ਜਿੱਦਾਂ ਹੁਣ ਤੁਸੀਂ ਦੱਸਿਆ ਕਿ ਇੱਧਰ ਆਪਾਂ ਕਰਕੇ ਆਏ ਕਵਰ, ਉੱਥੇ ਇੱਕ ਅੱਡਾ ਬਣ ਰਿਹਾ ਨਸ਼ੇ ਦਾ, ਅਤੇ ਆਹ ਅੱਡਾ ਜਿਹੜਾ ਹੈ ਇਹ ਨਸ਼ਾ ਮੁਕਤ ਦਾ ਆ। ਇੱਥੇ ਕੋਈ ਜਿਹੜਾ ਆ ਉਹ ਖੋਲ੍ਹਿਆ ਨਹੀਂ ਜਾ ਰਿਹਾ, ਸੈਂਟਰ ਨਹੀਂ ਖੋਲ੍ਹਿਆ ਜਾ ਰਿਹਾ ਕਿ ਨਸ਼ਾ ਕਰਦਾ ਬੰਦਾ ਉੱਥੇ ਲਿਆ ਕੇ ਦਾਖਲ ਕਰਾ ਦਿਓ, ਛੱਡ ਦੂਗਾ। ਇੱਥੇ ਜਿਹੜਾ ਆ ਬੰਦੇ ਨੂੰ ਪ੍ਰੇਰਨਾ ਦਿੱਤੀ ਜਾਂਦੀ ਆ ਕਿ ਤੁਹਾਡਾ ਦੋਸਤ ਕੌਣ ਆ। ਤੁਹਾਡਾ ਦੋਸਤ ਸਭ ਤੋਂ ਵੱਡਾ ਤੁਹਾਡਾ ਸਰੀਰ ਆ, ਹੋਰ ਕੁਛ ਨਹੀਂ ਹੋ। ਇਸ ਕਰਕੇ ਮੈਂ ਬੱਚਿਆਂ ਦੇ ਮਾਂ-ਬਾਪ ਨੂੰ ਔਰ ਆਪਣੇ ਹੁਸ਼ਿਆਰਪੁਰ ਦੀ ਜਨਤਾ ਨੂੰ ਇਹ ਕਹੂੰਗਾ ਕਿ ਆਪਣੇ ਬੱਚਿਆਂ ਦੇ ਉੱਤੇ ਖਿਆਲ ਦਿਓ, ਉਹਨਾਂ ਨੂੰ ਗਰਾਊਂਡ ਭੇਜੋ, ਜਿੰਮ ਭੇਜੋ ਔਰ ਉਹਨਾਂ ਨੂੰ ਪੜ੍ਹਾਓ ਲਿਖਾਓ, ਇਹੀ ਤੁਹਾਡੀ ਪੂੰਜੀ ਆ। ਬਹੁਤ ਬਹੁਤ ਧੰਨਵਾਦ।
ਸੋ ਇਹ ਗੱਲਬਾਤ ਕੀਤੀ ਗਈ ਹੈ ਅਵਤਾਰ ਲਾਲ ਭੁੱਟੋ ਜੀ ਦੇ ਉਹਨਾਂ ਦੇ ਸਾਥੀਆਂ ਦੇ ਨਾਲ ਵੀ। ਸੋ 53 ਸਾਲ ਦੀ ਉਮਰ ਦੇ ਵਿੱਚ ਪੰਜਾਬ ਭਰ ਦੇ ਵਿੱਚ, ਭਾਰਤ ਭਰ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਚੈਂਪੀਅਨਸ਼ਿਪ ਜਿੱਤ ਕੇ ਨਾਮ ਰੌਸ਼ਨ ਕੀਤਾ ਗਿਆ ਹੈ ਹੁਸ਼ਿਆਰਪੁਰ ਦਾ, ਤੇ ਖੁਸ਼ੀ ਦਾ ਮਾਹੌਲ ਹੈ ਜਿਹੜਾ ਕਿ ਉਹ ਵੀ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਪਾਇਆ ਜਾ ਰਿਹਾ ਹੈ। ਸੋ ਅਗਲੀ ਅਪਡੇਟਸ ਦੇ ਲਈ ਜੁੜੇ ਰਹੋ ਸਾਡੇ ਚੈਨਲ Jagbani ਟੀਵੀ ਦੇ ਨਾਲ।